ਸਮੂਚੇ ਤੌਰ ਤੇ ਵਕੀਲ ਸਹਿਬਾਨ ਤੇ ਜੱਜ ਸਹਿਬਾਨ ਦੀ ਇੱਥੇ ਮੀਟਿੰਗ ਹੋਈ ਜਿਹਦੇ ਵਿੱਚ ਉਹ ਵਕੀਲ ਜਿਹੜੇ ਇਸ ਜਦੋਜਹਿਤ ਤੋਂ ਇਲਾਵਾ ਜੂਰਿਸਟ ਵੀ ਆਬ ਜੂਰਿਸਟ ਕਹਿਣ ਤੋਂ ਭਾਵ ਕਾਨੂੰਨ ਦੇ ਮਾਹਰ ਵੀ ਆ ਉਹਨਾਂ ਸਾਰਿਆਂ ਨੇ ਹਿੱਸਾ ਲਿਆ ਤੇ ਜਿਹਦੇ ਵਿੱਚ ਬੰਦੀ ਸਿੰਘਾਂ ਦਾ ਸਮੂਚੇ ਤੌਰ ਦੇ ਉੱਤੇ ਅਚੇਚੇ ਤੌਰ ਤੇ ਭਾਈ ਬਲਵੰਤ ਸਿੰਘ ਜੀ ਰਾਜਵਾਨੇ ਦਾ ਉਹ ਸਾਰੇ ਕੇਸ ਦਾ ਮਲਾਂਕਣ ਕੀਤਾ ਗਿਆ ਮੈਂ ਧੰਨਵਾਦ ਕਰਦਾ ਮਿਸਟਰ ਜਸਟਿਸ ਮਨਿੰਦਰ ਮੋਹਨ ਸਿੰਘ ਜੀ 베ਦੀ ਔਰ ਰਿਟਾਇਰਡ ਹਾਈ ਕੋਰਟ ਦੇ ਜੱਜ ਉਹ ਚੇਚੇ ਤੌਰ ਤੇ ਆਪਣੇ ਵਿਊ ਦੇ ਕੇ ਗਏ ਆ ਉਹਨਾਂ ਦੇ ਨਾਲ ਸਾਡੇ ਸਰਦਾਰ ਪੂਰ ਸਿੰਘ ਜੀ ਹੁੰਦਲ ਸੀਨੀਅਰ ਐਡਵੋਕੇਟ ਅਮਰ ਸਿੰਘ ਜੀ ਚਾਲ ਸਾਡੇ ਸੀਨੀਅਰ ਐਡਵੋਕੇਟ ਸਰਦਾਰ ਰਾਜਵਿੰਦਰ ਸਿੰਘ ਜੀ ਬੈਂਸ ਸਾਡੇ ਸੀਨੀਅਰ ਐਡਵੋਕੇਟ ਜੀ ਐਸ ਬੱਲ ਐਡਵੋਕੇਟ ਡਾਕਟਰ ਕੇਰ ਸਿੰਘ ਜੀ ਫਾਰਮਰ ਚੇਅਰਮੈਨ ਸਰਦਾਰ ਕਾਨ ਸਿੰਘ ਜੀ ਪੰਨੂ ਸਾਬਕਾ ਆਈਐਸ ਸਰਦਾਰ ਪਰਮਜੀਤ ਸਿੰਘ ਜੀ ਬਰਾੜ ਸਰਤਾਜ ਸਰਦਾਰ ਬਲਤੇਜ ਸਿੰਘ ਜੀ ਢਿੱਲੋਂ ਔਰ ਨਾਲ ਸਰਦਾਰ ਆਰਸ਼ਦੀਪ ਸਿੰਘ ਜੀ ਕਲੇਰ ਬਲਵੰਤ ਸਿੰਘ ਜੀ ਗਲਿਆਣੀ ਸਾਡੇ ਬੀਬਾ ਪਰੀਤ ਕੋਰ ਜੀ ਸ਼ੇਖੋਂ ਬਲਵਿੰਦਰ ਸਿੰਘ ਜੀ ਸੋਦਨ ਹਰਪ੍ਰਜਨ ਸਿੰਘ ਥਾਂਦੀ ਸਰਦਾਰ ਰਵਿੰਦਰ ਸਿੰਘ ਜੀ ਸੈਂਪਲਾ ਤੇ ਸਰਦਾਰ ਭਗਵੰਤ ਸਿੰਘ ਜੀ ਸਿਆਲਕਾ ਸਾਰਿਆਂ ਨੇ ਲਗਭਗ ਪੇਰਾ ਕੈਂਡ ਤੋਂ ਭਾਵ ਕਈ ਵਾਰੀ ਬੰਦਾ ਅੱਕਦਾ ਤਾਂ ਨਹੀਂਗਾ ਪਰ ਕਈ ਵਾਰੀ ਫਿਰ ਬੰਦੇ ਦਾ ਸਫਰ ਦਾ ਜਿਹੜਾ ਪਿਆਲਾ ਉਹ ਵੀ ਭਰ ਜਾਂਦਾ ਸੋ ਪਿਛਲੇ ਸਮੇਂ ਦੌਰਾਨ ਅਸੀਂ ਭਾਈ ਬਲਵੰਤ ਸਿੰਘ ਰਾਜਵਾਨਾ ਉਹਨਾਂ ਨਾਲ ਮੀਟਿੰਗ ਕੀਤੀ ਸੀ ਉੱਥੇ ਪਟਿਆਲਾ ਜੇਲ੍ਹ ਦੇ ਵਿੱਚ ਤੇ ਉਹਦੇ ਵਿੱਚ ਫਿਰ ਉਹਨਾਂ ਦਾ ਸਾਰਾ ਬੈਠ ਕੇ ਜੋ ਸੀ ਉਹ ਪਹਿਲਾਂ ਜਥੇਬੰਦੀਆਂ ਨਾਲ ਫਿਰ ਸਿੱਖ ਵਿਦਵਾਨਾਂ ਨਾਲ ਤੇ ਅੱਜ ਇਚੇ ਤੌਰ ਦੇ ਉੱਤੇ ਉਹਨਾਂ ਹਾਂਡੇ ਹੋਏ ਵਕੀਲਾਂ ਨਾਲ ਇਹ ਸਾਰਾ ਵਿਚਾਰ-ਵਿਮਾਰਸ਼ ਕੀਤਾ ਗਿਆ ਤੇ ਹਰ ਇੱਕ ਵਕੀਲ ਨੇ ਆਪਣੀ رائے ਵੀ ਦਿੱਤੀ ਆ ਉਸ رائے ਦੇ ਵਿੱਚ ਸਾਰਿਆਂ ਦਾ ਜਿਹੜਾ ਕੰਸੈਂਸਸ ਤੌਰ ਤੇ ਉਹ ਇੱਕੋ ਵੀ ਹੋ ਆ ਭਈ ਆਪਾਂ ਨੂੰ ਸਰਕਾਰ ਮੋਰੇ ਗੋਡੇ ਟੇਕ ਕੇ ਪਟੀਸ਼ਨ ਜਿਹੜੀ ਆਪ ਆਪਸ ਨਹੀਂ ਲੈਣੀ ਚਾਹੀਦੀ ਕਿਉਂਕਿ ਸਰਕਾਰ ਦਾ ਵੀ ਪੱਖ ਦੇਖਿਆ ਜਾਵੇ ਕਿ ਜਿਹੜੀ ਨੋਟੀਫਿਕੇਸ਼ਨ 2019 ਚ ਕੀਤੀ ਸੀ ਉਹਦੇ ਉੱਤੇ ਖਰੀ ਵੀ ਉਤਰਦੀ ਆ ਪਰ ਕਈ ਵਾਰੀ ਸਵਾਲ ਉੱਠਦੇ ਆ ਵੀ ਉਹ ਕਿਹੜੇ ਨਾਉ ਸਿੰਘ ਸੀ ਜਿਨ੍ਹਾਂ ਦੇ ਉੱਤੇ ਇਹ ਲਾਗੂ ਹੋਣਾ ਸੀ ਤੇ ਉਹਨਾਂ ਦੇ ਵਿੱਚ ਸਾਰੇ ਹੀ ਸਿੰਘ ਚਾਵੇਂ 3 4 5 ਜਿਹੜੇ ਆ ਉਹ ਰਿਲੀਜ਼ ਹੋ ਚੁੱਕੇ ਬੇਲ ਦੇ ਉੱਤੇ ਪਰ ਉਹਦੇ ਵਿੱਚ ਭਾਈ ਜਗਤਾਰ ਸਿੰਘ ਜੀ ਹਵਾਰਾ ਤੇ ਭਾਈ ਬਲਵੰਤ ਸਿੰਘ ਜੀ ਰਾਜਵਾਨ ਇਸ ਸਾਰਿਆਂ ਕੇਸਾਂ ਦਾ ਉਹਦੇ ਵਿੱਚ ਬਾਰਨਰਿਆਂ ਤੇ ਭਾਈ ਬਲਵੰਤ ਸਿੰਘ ਜੀ ਦਾ ਚੇਚੇ ਤੌਰ ਤੇ ਕੇ ਜਿਹੜੀ ਇਹਨਾਂ ਦੀ ਆਪਣੇ ਡੈੱਥ ਸੈਂਟੈਂਸ ਐ ਇਹਨੂੰ ਕਮਿਊਟ ਕਰਕੇ ਲਾਈਫ ਇੰਬਰिजਨਮੈਂਟ ਦੇ ਵਿੱਚ ਕੀਤਾ ਜਾਊਗਾ ਸੋ ਅੱਜ ਸਾਰੇ ਆ ਵਕੀਲਾਂ ਨੇ ਆਪਣੀ ਇਹ رائے ਦਿੱਤੀ ਆ ਕਿ ਬਿਲਕੁਲ ਪਟੀਸ਼ਨ ਵਾਪਸ ਨਹੀਂ ਲੈਣੀ ਚਾਹੀਦੀ ਦੇਖਣਾ ਚਾਹੀਦਾ ਕਿ ਸਰਕਾਰ ਇਹਦੇ ਉੱਤੇ ਆਪਣਾ ਕੀ ਪੱਖ ਦਿੰਦੀ ਆ ਤੇ ਆਨਰੇਬਲ ਸੁਪਰੀਮ ਕੋਰਟ ਵੀ ਕਿਉਂਕਿ ਛੋਟੀ ਗੱਲ ਨਹੀਂ 30-30 ਸਾਲ ਅੰਦਰ ਬੈਠਿਆਂ ਨੂੰ ਹੋ ਗਏ ਆ ਤੇ ਭਾਈ ਬਲਵੰਤ ਸਿੰਘ ਜਿਹਨੂੰ 18 ਸਾਲ ਹੋ ਗਏ ਉਹ 2007 ਤੋਂ ਆਨਵਰਡ ਫਾਂਸੀ ਦੀ ਚੱਕੀ ਦੇ ਵਿੱਚ ਬੈਠੇ ਆ ਤੇ ਅੱਜ ਤੱਕ ਕੋਈ ਵੀ ਸਰਕਾਰ ਦਾ ਉਸ ਪਟੀਸ਼ਨ ਤੇ ਫੈਸਲਾ ਨਾ ਲੈਣਾ ਤੇ ਚੁੱਪ ਕਰਕੇ ਬੈਠੇ ਰਹਿਣਾ ਇਹ ਇੱਕ ਸਾਰੇ ਮਹਿਸੂਸ ਕਰਦੇ ਆ ਕਿ ਇਹ ਠੀਕ ਨਹੀਂ ਤੇ ਕਾਨੂੰਨੀ ਪੱਖ ਤੋਂ ਵੀ ਤੇ ਉਹ ਤੋਂ ਇਲਾਵਾ ਸਮਾਜਿਕ ਤੌਰ ਦੇ ਉੱਤੇ ਵੀ ਇਹੋ ਜਿਹਾ ਵਿਵਹਾਰ ਜਿਹੜਾ ਆ ਉਹ ਠੀਕ ਨਹੀਂ ਸਰਕਾਰਾਂ ਲਈ ਹੁੰਦਾ ਸੋ ਸਾਰਿਆਂ ਨੇ ਐਜੇ ਹੋਲ ਇੱਕੋ ਹੀ ਫੈਸਲਾ ਕੀਤਾ ਕਿ ਭਾਈ ਰਾਜਵਾਨਾ ਸਾਹਿਬ ਜੀ ਨੂੰ ਬੇਨਤੀ ਕੀਤੀ ਜਾਵੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮ ਤੇ ਇਹਨਾਂ ਨੇ ਇਹ ਪਟੀਸ਼ਨ ਪਾਈ ਸੀ ਇੱਕ ਹੋਰ ਥੀ ਵਿਊ ਇੱਥੇ ਮੋਰੇ ਆਇਆ ਸੀ ਜਿਹੜਾ ਅਸੀਂ ਉਹਨਾਂ ਨੂੰ ਵੀ ਕਨਵੇ ਕਰਾਂਗੇ ਸੋ ਥੈਟ ਇਹ ਡਿਸਾਈਡ ਹੋਵੇ ਛੇਤੀ ਤੇ ਇੱਕ ਇਹ ਵੀ ਗੱਲ ਉੱਠੀ ਸੀ ਕਿ ਜਿਹੜੇ ਸੁਪਰੀਮ ਕੋਰਟ ਦੇ ਵਿੱਚ ਵਕੀਲ ਸਹਿਬਾਨ ਪੇਸ਼ ਹੁੰਦੇ ਉਹਦੇ ਵਿੱਚ ਇੱਕ ਦੋ ਸਿੱਖ ਵਕੀਲ ਵੀ ਪੇਸ਼ ਹੋਣ ਤਾਂ ਕਿ ਉਹ ਫ਼ਾਲਸਫਾ ਜਿਹੜਾ ਆ ਉਹਨੂੰ ਫਿਰ ਉੱਥੇ ਫ਼ਾਲਸਫਾ ਕਹਿਣ ਤੋਂ ਭਾਵ ਭਵੇਂ ਸਾਡੇ ਉਹ ਵਕੀਲ ਜਿਹੜੇ ਆ ਬਹੁਤ ਨਾਮੀ ਵਕੀਲ ਆ ਪਰ ਫੇਰ ਵੀ ਇੱਥੇ ਪੰਜਾਬ ਦੇਆਂ ਨੂੰ ਤੇ ਖਾਸ ਕਰਕੇ ਲੋਕਾਂ ਨੂੰ ਅਚੇਚੇ ਤੌਰ ਤੇ ਇਹਦਾ ਸਾਰਾ ਜਿਹੜਾ ਆ ਉਹ ਖੋਲ ਕੇ ਕਲਾਸਾ ਕੀਤਾ ਜਾ ਸਕੇ ਤੇ ਦੂਸਰਾ ਇਹ ਵੀ ਇੱਕ ਓਪੀਨੀਅਨ ਸੀ ਕਿ ਬੱਖ-ਬੱਖ ਜਥੇਬੰਦੀਆਂ ਚਾਹੇ ਸ਼੍ਰੋਮਣੀ ਕਮੇਟੀ ਆ ਤੇ ਚਾਹੇ ਇੱਥੇ ਅਨਸਾਹ ਮੋਰਚਾ ਇਹਨਾਂ ਨੇ ਆਪਣੇ ਤੌਰ ਦੇ ਉੱਤੇ ਆਪਣੇ ਯਤਨ ਵੀ ਅਰੰਭੇ ਉਹ ਸਾਰਿਆਂ ਨੇ ਤੇ ਇੱਕ ਸਾਂਝੇ ਤੌਰ ਦੇ ਉੱਤੇ ਗਵਰਨਰ ਪੰਜਾਬ ਨੂੰ ਵੀ ਮਿਲਿਆ ਜਾਵੇ ਕਿਉਂਕਿ ਕੇਸ ਡਿਊਟੀ ਦਾ ਆ ਤੇ ਉਹਦੇ ਲਈ ਇੱਕ ਪ੍ਰੈਜ਼ੀਡੈਂਟ ਸਾਹਿਬ ਲਈ ਥਰੂ ਗਵਰਨਰ ਹੋਮ ਮਿਨਿਸਟਰ ਤੇ ਪ੍ਰਾਈਮ ਮਿਨਿਸਟਰ ਨੂੰ ਵੀ ਇਹ ਫੀਲਿੰਗ ਜਿਹੜੀਆਂ ਥਰੂ ਗਵਰਨਰ ਭੇਜੀਆਂ ਜਾਣ ਤੇ ਆਪਣੇ ਤੌਰ ਤੇ ਇਹ ਵੀ ਇੱਕ ਸਵਾਲ ਸਿਗਾ ਵੀ ਆਪਾਂ ਇੱਕ ਪੰਜ ਚਾਰ ਵਕੀਲ ਜਾਂ ਪੰਜ ਚਾਰ ਹੋਰ ਸਾਡੇ ਜਿਹੜੇ ਨਾਮਵਰ ਜਿਹੜੇ ਸਮਾਜ ਸੇਵੀ ਆ ਤੇ ਸ਼੍ਰੋਮਣੀ ਗੁਰਦਾਰਾ ਪ੍ਰਮੰਦਰ ਮੈਂ ਕਮੇਟੀ ਰਲ ਕੇ ਯਤਨ ਕਰੇ ਕਿ ਉੱਥੋਂ ਟਾਈਮ ਲੈ ਕੇ ਉਹਨਾਂ ਨੂੰ ਛੇਤੀ ਮਿਲਿਆ ਜਾਵੇ। ਸੋ ਮਿਲਣ ਨੂੰ ਅਸੀਂ ਸਾਰੇ ਹੀ ਚਾਹੁੰਦੇ ਆ ਪਰ ਇਹ ਵੀ ਕਈ ਵਾਰੀ ਸਬਰ ਦੇਖਿਆ ਜਾਂਦਾ ਵੀ ਕਿੰਨਾ ਚਿਰ ਆਪਾਂ ਇਸ ਗੱਲ ਨੂੰ ਡਿਲੇ ਕਰੀ ਤੁਰੇ ਜਾਂਦੇ ਆ। ਸੋ ਮੈਂ ਸਮੁੱਚੇ ਤੌਰ ਤੇ ਸਾਰੇ ਵਕੀਲ ਸਾਹਿਬਾਨਾਂ ਦਾ ਇਹ ਚੇਚੇ ਤੌਰ ਤੇ ਇਸ ਕਰਕੇ ਧੰਨਵਾਦ ਕਰਨਾ ਕਿ ਬਹੁਤ ਕੀਮਤੀ ਤੇ ਬੜੀਆਂ ਸੀਰੀਅਸਲੀ ਕਈ ਵਾਰੀ ਹੁੰਦਾ ਆ ਕਿ ਐਵੇਂ ਇੱਕ ਦੂਏ ਨੂੰ ਆਪਾਂ ਥੱਲੇ ਲਾਉਣ ਲਈ ਬਿਲਕੁਲ ਕਾਨੂੰਨ ਮੁਤਾਬਕ ਤੇ ਆਪਣੇ ਸਾਰੇ এনਵਾਇਰਨਮੈਂਟ ਮੁਤਾਬਕ ਇਹ ਸਾਰੇ ਹੰਡੇ ਵਕੀਲ ਆ ਕਿਉਂਕਿ ਇਹਨਾਂ ਨੂੰ ਕਿਸੇ ਨੂੰ 50 ਸਾਲ ਹੋ ਗਏ ਕਿਸੇ ਨੂੰ 50 ਸਾਲ ਤੋਂ ਵੀ ਜ਼ਿਆਦਾ ਤਜਰਬਾ ਹੋ ਗਿਆ ਔਰ ਖਾਸ ਕਰਕੇ ਸੰਘਰਸ਼ੀ ਦੌਰਾਨ ਇਹਨਾਂ ਨੇ ਸਾਰੇ ਐਸਪੈਕਟ ਦੇ ਵਿੱਚ ਇਹ ਲੜਾਈ ਲੜੀ ਆ ਤੇ ਅੱਜ ਵੀ ਲੜ ਰਹੇ ਆ ਸੋ ਮੈਂ ਸਾਰੇ ਵਕੀਲ ਸਹਿਬਾਨ ਦਾ ਔਰ ਚੇਚੇ ਤੌਰ ਤੇ ਬੇਦੀ ਸਾਹਿਬ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਬਹੁਤ ਸਾਰੇ ਕੀਮਤੀ ਬਿਆਨ ਜਿਹੜੇ ਵਿਚਾਰ ਆਪਣੇ ਇੱਥੇ ਪ੍ਰਗਟ ਕੀਤੇ ਆ ਤੁਹਾਡਾ ਪ੍ਰੈਸ ਦਾ ਵੀ ਧੰਨਵਾਦ ਕਰਦਾ ਹੁਣੇ ਬੀਬੀ ਜੀ ਕਹਿ ਰਹੀ ਸੀ ਕਿ ਸਾਰ ਬਾਹਰ ਧੁੱਪੇ ਖੜੇ ਰਹੇ ਸੌਰੀ ਕਿਉਂਕਿ ਜੱਲੇ ਵਿਚਾਰਾ ਕਰੀਏ ਸਾਨੂੰ ਟਾਈਮ 1.5 ਵਜੇ ਦਾ ਦਿੱਤਾ ਸੀ ਪਰ ਸਮਾਂ ਥੋੜਾ ਜਿਹਾ ਵੱਧ ਲੱਗ ਗਿਆ ਸੋ ਮੈਂ ਸਾਰਿਆਂ ਦਾ ਚੇਚੇ ਤੌਰ ਤੇ ਫੇਰ ਤੇ ਜੋ ਇਹਨਾਂ ਨੇ ਵਿਚਾਰ ਦਿੱਤੇ ਉਹ ਅਸੀਂ ਸਾਰੇ ਲਿਖ ਵੀ ਲਏ ਆ ਉਹ ਲਿਖ ਕੇ ਤੇ ਯਤਨ ਕਰਾਂਗੇ ਮੈਂ ਸਾਰਿਆਂ ਨੂੰ ਬੇਨਤੀ ਵਕੀਲ ਸਹਿਬਾਨਾਂ ਨੂੰ ਕਰਦਾ ਕਿ ਆਪਾਂ ਇੱਕ ਕਿਉਂਕਿ ਗੱਲ ਆਈ ਮੋਰੇ ਕਿ ਇੱਕ ਪਬਲਿਕ opinion ਬਣਾਈ ਜਾਵੇ ਪਰ ਕਈ ਵਾਰੀ ਉਹ ਪਬਲਿਕ opinion ਫਿਰ ਵਖ ਵਖ ਜਥੇਬੰਦੀਆਂ ਦੇ ਮੁਖਾਰ ਤੱਕ ਹੀ ਜ਼ਿੰਮਤ ਹੋ ਜਾਂਦੀ ਆ ਤੇ ਮੈਂ ਪਹਿਲਾਂ ਵੀ ਇਸ ਗੱਲ ਤੇ ਜ਼ੋਰ ਦਿੰਦਾ ਸੀ ਹੁਣ ਵੀ ਦੰਨਾ ਕਿ ਨਮਾਇੰਦਾ ਇਕੱਠ ਚਣਿੰਦਾ ਇਕੱਠ ਜਿਹਨੂੰ ਆਪਾਂ ਕਹ ਲਈਏ ਉਹ ਭਾਵੇਂ ਸਾਰੀਆਂ ਜਥੇਬੰਦੀਆਂ ਸਮਾਜਿਕ ਧਾਰਮਿਕ ਤੇ ਰਾਜਨੀਤਿਕ ਦੇ ਵਿੱਚੋਂ ਵੀ ਉਹ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇੱਕ ਮੀਟਿੰਗ ਵੱਡੀ ਕਰਾਂਗੇ ਤਾਂ ਕਿ ਉਹਦਾ ਸਾਰਿਆਂ ਨੂੰ ਪ੍ਰੈਸ ਨੂੰ ਵੀ ਦੇਸ਼ ਦੇ ਵਿਦੇਸ਼ ਨੂੰ ਵੀ ਉਹ ਵੀ ਇਹ ਗੱਲ ਮਹਿਸੂਸ ਕਰਨ ਪਈ ਜਿਹੜਾ ਬੇਇਨਸਾਫੀ ਆ ਤੇ ਮੈਂ ਕਈ ਵਾਰੀ ਮਹਿਸੂਸ ਕਰਦਾ ਜਿਹਦੇ ਘਰ ਦੇ ਵਿੱਚ ਵੇਖਦਾ ਪੈਂਦੀ ਉਹਨੂੰ ਪਤਾ ਹੁੰਦਾ ਬਾਕੀਆਂ ਲਈ ਤਾਂ ਕਈ ਵਾਰੀ ਬਸੰਤਰ ਹੀ ਹੋ ਜਾਂਦਾ ਪਰ ਮੈਂ ਇਹ ਕਹਿ ਸਕਦਾ ਇਹ ਜਿਹੜੇ ਬੰਦੀ ਸਿੰਘ ਤੇ ਭਾਈ ਰਾਜੋਆਣਾ ਸਾਹਿਬ ਹਬਾਰਾ ਸਾਹਿਬ ਔਰ ਇਹ ਭਾਈ ਦਲਾਵਰ ਸਿੰਘ ਇਨੀ ਕੋਈ ਜਾਤ ਲਈ ਨਹੀਂ ਇਹਨਾਂ ਨੇ ਆਪਣੀ ਜਮਾਤ ਲਈ ਤੇ ਉਸ ਵੇਲੇ ਜੋ ਹਾਲਾਤ ਸੀ ਤੇ ਕਿਸੇ ਦੇ ਕਹਿਣ ਦੇ ਵੀ ਨਹੀਂ ਇਹ ਸਾਰੇ ਜਿਹੜੇ ਇਨੀ ਸਟੈਪ ਚੱਕੇ ਆ ਸਿੱਖ ਭਾਵਨਾਵਾਂ ਦੇ ਅਨੁਕੂਲ ਸਾਡਾ ਵੀ ਅੱਜ ਫਰਜ਼ ਬਣਦਾ ਕਿ ਆਪਾਂ ਵੀ ਇਹਨੂੰ ਸੁਣੀਣ ਸੁਣੀ ਨਾ ਕਰੀਏ ਇਹਦੇ ਤੇ ਕੋਈ ਫਰੂਟ ਫੁੱਲ ਜਿਹੜਾ ਆ ਉਹ ਆਪਾਂ ਨਤੀਜਾ ਕਢੀਏ ਸੋ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਸਾਰਿਆਂ ਨਾਲ ਵੀ ਸਲਾਹ ਹੋਈ ਆ ਬਾਕੀ ਵੀ ਇੱਕ ਦੋ ਦਿਨਾਂ ਚ ਹੋਰ ਸਾਰੀਆਂ ਜੱਥੇਬੰਦੀਆਂ ਨਾਲ ਵੀ ਕਰਕੇ ਫਿਰ ਇੱਕ ਸਾਰਿਆਂ ਨੂੰ ਕਾਸ਼ਟ ਦੇਾਂਗੇ ਉਥੇ ਦੋ ਦਿਨ ਆਪਣੇ 2 ਘੰਟੇ ਲੱਗਣ 4 ਘੰਟੇ ਲੱਗਣ 5 ਘੰਟੇ ਲੱਗਣ ਉਹ ਇੱਕ ਮਾਡੀਅਮ ਹੋਊਗਾ ਵੀ ਆਪਾਂ ਇੱਕ ਮੈਂ ਹੋਰ ਵੀ ਕਰਦੇ ਆ ਇਹ ਕੋਈ ਪੋਲਿਟਿਕਸ ਨਹੀਂ ਇਹ ਸਿਰਫ ਉਹਨਾਂ ਦੀਆਂ ਸਾਰਿਆਂ ਦੀਆਂ ਜਿਹੜੇ ਸਬੂਹਿਕ ਤੌਰ ਤੇ ਸਾਰੇ ਅੰਦਰ ਬੈਠੇ ਆ ਉਹਨਾਂ ਦੀਆਂ ਭਾਵਨਾਵਾਂ ਦਾ ਆਪਾਂ ਸਤਿਕਾਰ ਕਰਨਾ ਸੋ ਫਿਰ ਦਿਲ ਦੀਆਂ ਟਗਾਈਆਂ ਤੋਂ ਸਾਰਿਆਂ ਦਾ ਧੰਨਵਾਦ ਤੁਹਾਡਾ ਪ੍ਰੈਸ ਦਾ ਵੀ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਗਲੀ ਚਰਚਾ ਹੋਈ ਹੈ ਇਹਨੂੰ ਲੈ ਕੇ ਰਾਜਵਾਨਾ ਸਾਹਿਬ ਨੂੰ ਮਿਲਿਆ ਜਾਊਗਾ ਉਹਨਾਂ ਨਾਲ ਗੱਲਬਾਤ ਕਰਕੇ ਫਿਰ ਅਗਲੀ ਮੀਟਿੰਗ ਰੱਖੀ ਜਾਊਗੀ ਉਸ ਤੋਂ ਪਹਿਲਾਂ ਮੀਟਿੰਗ ਕੀਤੀ ਜਾਊਗੀ ਦੇਖੋ ਅਸੀਂ ਮੀਟਕਾਂ ਦਾ ਕਰਦੇ ਰਹਿਣਾ ਰਾਜਵਾਨਾ ਸਾਹਿਬ ਨੂੰ ਕਿਉਂਕਿ ਉਹਨਾਂ ਦੀ ਭੈਣ ਜਾਂਦੀ ਮੁਲਾਕਾਤ ਕਰਨ ਮੈਂ ਵੀ ਹਾਲੇ ਤਾਂ ਨਹੀਂ ਪਰ ਸਾਰਿਆਂ ਦੀ ਕਿਉਂਕਿ ਲੋਕਾਂ ਲੋਕ ਭਾਵਨਾਵਾਂ ਦੇ ਅਨੁਕੂਲ ਉਹਨਾਂ ਨੂੰ ਜਾ ਕੇ ਜਾ ਕੇ ਸਾਰਾ ਜਿਹੜਾ ਹੈ ਕਨਵੇ ਕਰਾਂਗੇ ਅੱਜ ਪਿਛਲੇ ਸਮੇਂ ਦरात ਦੇਖਿਆ ਸੀ ਕਿ ਐਲਜੀਪੀਸੀ ਨੇ ਕਹੋ ਦਿੱਤੀ ਸੀ ਕਿ ਦਿੱਲੀ ਜਾ ਕੇ ਧਰਨਾ ਪਲਵਾਵਾਂਗੇ ਉਹਨੂੰ ਇਹ ਇੱਕ ਦਿਨ ਪਹਿਲਾਂ ਮੁਲਤਵੀ ਕਰ ਲਿਆ ਸੀ ਉਹ ਤੋਂ ਇੱਕ ਜਿਹੜਾ ਦਬਾਅ ਪਾ ਰਿਹਾ ਸੀ ਸੈਂਟਰ ਦੇ ਦੇਖੋ ਸਤੋਂ ਲੱਗਦਾ ਕਿ ਦੁਬਾਰਾ ਡਾਇਰੈਕਸ਼ਨ ਦੇਣਾ ਚਾਹੀਦਾ ਹੈ ਦੇਖੋ ਮੈਂ ਤੁਹਾਨੂੰ ਹੁਣ ਕਿਉਂਕਿ ਤੁਸੀਂ ਮੈਨੂੰ ਸਵਾਲ ਉਦਾਂ ਦਾ ਕਰਤਾ ਕਈ ਵਾਰੀ ਹੁੰਦਾ ਕਿ ਆਕਾਲਤਖ ਸਾਹਿਬ ਵੱਲੋਂ ਹੁਕਮ ਹੋਇਆ ਸੀ ਪਹਿਲਾਂ 11 ਮੈਂਬਰੀ ਕਮੇਟੀ ਬਣੀ ਤੇ ਉਹ ਕਮੇਟੀ ਵੀ ਦੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਨਮੈਂਦਾ ਸਾਰੀ ਜਥੇਬੰਦੀਆਂ ਆਈਆਂ ਸੀ ਉਹਦੇ ਵਿੱਚ ਸਾਰੀਆਂ ਜਥੇਬੰਦੀਆਂ ਸੀ ਸਾਰੀਆਂ ਕਹਿਣ ਤੋਂ ਭਾਵ ਕੋਈ 1 2 ਰਹਿ ਗਿਆ ਹੁਣ ਬੱਕਰੀ ਗੱਲ ਨਹੀਂ ਤਾਂ ਐਜ਼ ਐ ਹੋਲ ਸਾਰੇ ਆਏ ਸੀ